ਓਏ ਹੋਏ, ਚਮਚਾ ਭਰ ਕੇ।
ਪੂਰਾ ਭਾਜੀ।
ਬਈ ਇੰਨਾ ਤਾਂ ਲੋਕ ਮੱਖਣ ਨਹੀਂ ਪਾਉਂਦੇ ਜਿੰਨਾ ਤੁਸੀਂ ਦੇਸੀ ਘਿਓ ਪਾਤੀ ਇਹਦੇ ਵਿੱਚ।
ਜਿਹੜਾ ਪਿੰਡ ਦਾ ਆਪਣਾ ਘਰ ਦਾ ਪਿਓਰ ਦੇਸੀ ਘੀ ਆਪਾਂ ਨਾਲ ਐਡ ਕਰੀਦਾ ਜੀ।
ਅੱਛਾ ਜੀ। ਓਏ ਕੀ ਬਾਤ ਹੈ।
ਜਿਵੇਂ ਟਿੱਕੀ ਨੂੰ ਲਾਲ ਕਰੀਦਾ ਨਾ ਜੀ, ਉਦਾਂ ਆਪਾਂ ਕੁਲਚੇ ਲਾਲ ਕਰਨੇ ਆ ਭਾਜੀ।
ਬਿਲਕੁਲ ਜੀ ਬਿਲਕੁਲ।
ਦੇਸੀ ਘੀ ਇਹਦੇ ਵਿੱਚ ਨਿਊਟਰੀ 'ਚ ਵੀ ਪੈਂਦਾ ਹੈਗਾ। ਜੋ ਆਪਾਂ ਭਈਆਂ ਕੋ ਦੇਖਦੇ ਆ ਵੀ ਉਹ ਚੀਜ਼ ਉਹਨਾਂ ਕੋਲ ਸਿਰਫ ਕੀ ਆ, ਕਲਰ ਐਡ ਕੀਤੇ ਹੁੰਦੇ ਆ, ਐਰਾਰੋਟ ਪਾਇਆ ਹੁੰਦਾ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਆਪਾਂ ਸਿਰਫ ਨੋਰਮਲ ਜਿਹੜੇ ਘਰ ਦੇ ਵਿੱਚ ਰੋਟੀ ਸਬਜ਼ੀ ਬਣਦੀ ਆ ਜਿਹੜੀ, ਆਪਾਂ ਉਹ ਚੀਜ਼ ਤਿਆਰ ਕਰਕੇ ਲਿਆਏ ਹੈਗੇ ਆ। ਹੁਣ ਵੀਰੇ ਇਹਦੇ ਤੇ ਆਪਾਂ ਕਰੀਮ ਐਡ ਕਰਾਂਗੇ।
ਓਏ ਹੋਏ, ਇਹ ਪ੍ਰੋਪਰ ਡੈਰੀ ਫਰੈਸ਼ ਕਰੀਮ ਹੈ ਨਾ ਇਹ ਵੀ।
ਹਾਂਜੀ ਹਾਂਜੀ, ਪਿਓਰ ਜੀ। ਉਸ ਤੋਂ ਬਾਅਦ ਭਾਜੀ ਚਟਨੀ ਆ ਗਈ ਜੀ ਘਰ ਦੀ ਬਣੀ ਹੋਈ।
ਬਈ ਖੁਸ਼ਬੂ ਬੜੀ ਸ਼ਾਨਦਾਰ ਹੈ, ਜਦੋਂ ਡੱਬਾ ਖੋਲਦੇ ਹੋ ਨਾ ਵੀ ਇੱਕ ਵਾਰੀ ਤਾਂ ਰੂਹ ਖੁਸ਼ ਹੋ ਜਾਂਦੀ ਵੀ।
ਭਾਜੀ ਇਹ ਵੀ ਦੇਸੀ ਹੈ ਜੀ ਪੁਦੀਨਾ। ਆਪਣੇ ਕੋਲੇ ਘਰ ਦੀ ਚਟਨੀ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ ਪਿਓਰ ਚੀਜ਼ ਹੈ, ਕੋਈ ਇਹਦੇ ਵਿੱਚ ਕਲਰ ਨਹੀਂ।
ਓਏ ਹੋਏ, ਬੜੀ
ਤੁਸੀਂ ਦੇਖ ਰਹੇ ਹੋ ਭਾਜੀ ਕਰੀਮ ਦੇ ਉੱਪਰ ਦੇਸੀ ਘੀ ਆ ਰਿਹਾ।
ਆਪਾਂ ਹੂੰ ਬਿਲਕੁਲ ਜੀ।